ਸੋ ਹੰਸ ਪਰਿਵਾਰ ਦੇ ਛੋਟੇ ਸੁਪੁੱਤਰ ਸਾਡੇ hansrajhans ਜੀ, ਉਹਨਾਂ ਦੇ ਛੋਟੇ ਬ੍ਰਦਰ paramjithans ਜੀ ਸਾਡੇ ਨਾਲ ਮੌਜੂਦ ਆ ਤੇ ਅੱਜ ਪਰਿਵਾਰ ਦੇ ਵਿੱਚ ਬੜੀ ਦੁਖਦਾਈ ਜਿਹੜੀ ਘਟਨਾ ਹੋਈ ਆ, ਕੀ ਕਹਿਣਾ ਚਾਹੋ?
ਐਕਚੁਅਲੀ ਕਹਿਣ ਨੂੰ ਕੋਈ ਲਫ਼ਜ਼ ਹੀ ਨਹੀਂ ਆ। ਪਤਾ ਕੀ, ਅਸੀਂ ਗੱਲ ਇਹ ਹੋਈ ਕਿ ਇੱਕਦਮ ਸਾਰਾ ਕੁਛ ਜਿੱਦਾਂ ਨਾ ਰੱਬ ਨੇ ਸਿਰ 'ਤੇ ਡਾਂਗ ਮਾਰੀ ਹੁੰਦੀ ਹੈ, ਅਸੀਂ ਤਿਆਰ ਨਹੀਂ ਸੀ ਕੋਈ, ਜਿਵੇਂ ਤੁਸੀਂ ਸਾਰਾ ਕੁਝ ਸੁਣਿਆ ਹੀ ਆ ਵੀ ਅਸੀਂ ਤੇ ਘਰੇ ਹੀ ਲਿਆਉਣ ਵਾਲੇ ਸੀਗੇ। ਈਵਨ ਇੱਥੋਂ ਤੱਕ ਕਿ ਹਸਪੀਟਲ ਦੇ ਬਿੱਲ ਤੱਕ ਪੇ ਕਰਤੇ ਸੀਗੇ ਤੇ ਅਸੀਂ ਘਰ ਲਿਆਉਣ ਵਾਲੇ ਸੀ। ਉਹ 5-7 ਮਿੰਟ ਵਿੱਚ ਹੀ ਕੋਈ ਐਸੀ ਗੇਮ ਕੁਦਰਤ ਨੇ ਖੇਡੀ, ਪਤਾ ਨਹੀਂ ਕੀ ਹੈ, ਕੋਈ ਸਾਹਾਂ ਦਾ ਹਿਸਾਬ ਕਿਤਾਬ ਹੁੰਦਾ, ਕਹਿੰਦੇ ਨੇ ਕਿ ਸਾਲਾਂ ਦਾ ਨਹੀਂ ਸਾਹਾਂ ਦਾ ਹਿਸਾਬ ਹੁੰਦਾ। ਤੇ ਉਹ ਬਸ ਫਿਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀਗਾ, ਕੀ ਕਹਿ ਸਕਦੇ, ਜੋ ਉਹਦੀ ਰਜ਼ਾ, ਬਸ ਇਹੀ ਕਹਿ ਸਕਦੇ ਕਿ ਉਹਦੀ ਜੋ ਰਜ਼ਾ ਹੈ ਉਹਦੇ ਵਿੱਚ ਬਸ।
ਬਾਕੀ ਤੁਸੀਂ ਕਾਫੀ ਸਮਾਂ ਜਿਹੜਾ ਆ ਉਹਨਾਂ ਦੇ ਨਾਲ ਲੰਘਾਇਆ ਹੈ, ਹੰਢਾਇਆ ਹੈ, ਤੇ ਸੁਭਾਅ ਕਿਹੋ ਜਿਹਾ ਸੀ?
ਮੈਂ ਸਮਾਂ ਹੰਢਾਇਆ ਤੇ ਮੇਰੀ ਤਾਂ ਮਾਂ ਹੀ ਸੀ, ਮੈਨੂੰ ਤਾਂ ਪਾਲਿਆ ਹੀ ਉਹਨਾਂ ਨੇ ਆ। ਮੈਂ 10 ਕੁ ਸਾਲ ਦਾ ਸੀ ਜਦੋਂ ਵਿਆਹ ਕੇ ਆਈ ਸਾਡੇ ਘਰ, ਤੇ ਮੈਨੂੰ ਤੇ ਪਾਲੇ ਉਹਨਾਂ ਨੇ ਆ, ਤੇ ਮੈਂ ਤਾਂ ਉਹਨਾਂ ਦੀ ਗੋਦ 'ਚ ਵੀ, ਜਦ ਇੱਕ ਤੁਹਾਨੂੰ ਪਤਾ ਆਪਣੇ ਕਲਚਰ 'ਚ ਰਸਮ ਵੀ ਹੁੰਦੀ ਭਾਬੀ ਦੀ ਗੋਦ ਵਿੱਚ ਉਹ ਵੀ ਮੈਂ ਹੀ ਬੈਠਿਆ ਸੀਗਾ, ਤੇ ਉਸ ਗੋਦ ਦਾ ਨਿੱਘ ਅਜੇ ਤੱਕ ਮਾਣਿਆ, ਯਾਦਾਂ ਵਿੱਚ ਹਮੇਸ਼ਾ ਰਹੇਗਾ। ਸੋ ਨੇਚਰ ਵੱਲੋਂ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਜਿੰਨਾ ਇਕੱਠ ਹੈ, ਉਹਨਾਂ ਦੇ ਜਿਹੜੇ ਹੰਸ ਭਾਈ ਦੇ ਜਿਹੜੇ ਲੋਕੀ ਨੇ ਦੋਸਤ, ਯਾਰ ਦੋਸਤ ਉਹ ਤਾਂ ਹੈ ਨੇ, ਪਰ ਉਹਨਾਂ ਦੇ ਜਿਹੜਾ ਆਪਣਾ ਸਰਕਲ ਹੈ ਨਾ ਉਹ ਵੀ ਬੜਾ ਸੀਗਾ, ਜਿਨ੍ਹਾਂ ਨੇ ਲੇਡੀਜ਼ ਨੂੰ ਬਹੁਤ ਉਹਨਾਂ ਨੇ ਹੈਲਪ ਵੀ ਕੀਤੀ, ਪਿਆਰ ਕੀਤਾ ਘਰ ਬਿਠਾ ਬਿਠਾ ਕੇ। ਤਦੇ ਅਸੀਂ ਉਹਨਾਂ ਨੂੰ ਸਰਪੰਚ ਬੇਸਿਕਲੀ ਨਹੀਂ ਸੀ, ਪਰ ਅਸੀਂ ਸਰਪੰਚ ਨਹੀਂ ਕਹਿੰਦੇ ਹੁੰਦੇ ਸੀਗੇ, ਕਿਉਂਕਿ ਸਾਰੇ ਹੀ ਸਾਡੇ ਏਰੀਏ ਦੇ ਲੋਕਾਂ ਦਾ ਦੁੱਖ ਸੁੱਖ ਉਹ ਜਿੱਦਾਂ ਭਾਜੀ ਨੇ ਬਾਹਰਲਾ ਸਾਰਾ ਕੰਮ ਸੰਭਾਲਿਆ ਸੀਗਾ, ਤੇ ਉਹਨਾਂ ਨੇ ਸਾਡੇ ਘਰ ਦਾ ਸਾਰੀਆਂ ਜ਼ਿੰਮੇਵਾਰੀਆਂ ਜੋ ਵੀ ਸਾਡੇ ਘਰ ਵਿੱਚ ਇੱਕ ਤਾਂ ਨਾ ਆਪਣੇ ਬੱਚਿਆਂ ਦਾ ਸਾਰੇ ਹੀ ਕਰਦੇ ਨੇ, ਮਜ਼ਾ ਤਦ ਹੀ ਹੈ ਜੇ ਦੂਜਿਆਂ ਦਾ ਕੋਈ ਕਰੇ। ਉਹਨਾਂ ਨੇ ਦੂਜਿਆਂ ਦਾ ਬਹੁਤ ਕੀਤਾ। ਸਾਡੇ ਗਾਂਹ ਪਿੰਡ 'ਚ ਵਿਆਹ ਵਿਊ, ਭਤੀਜੇ ਭਤੀਜੀਆਂ ਦੇ ਵਿਆਹ, ਹਰ ਚੀਜ਼ 'ਚ ਉਹਨਾਂ ਨੇ ਉਹੀ ਅੱਗੇ ਮੋਤਬਰ ਹੋ ਕੇ। ਭਾਜੀ ਵੀ ਹੁਣ ਤੇ ਚਲੋ ਪਤਾ ਨਹੀਂ ਕੀ ਬਣੇਗਾ ਗਾਂਹ, ਪਰ ਭਾਜੀ ਕਹਿੰਦੇ ਸੀ, ਭਾਜੀ ਨੂੰ ਟੈਨਸ਼ਨ ਨਹੀਂ ਘਰ ਦੇ ਕਾਰੋਬਾਰ ਦੀ, ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਸੀ ਭਾਜੀ ਨੂੰ, ਕਹਿੰਦੇ ਰੇਸ਼ਮ ਹੈਗੀ, ਸਾਰਾ ਕੁਛ ਉਹਨੇ ਹੀ ਕਰਨਾ। ਤੇ ਹੁਣ ਜ਼ਿੰਮੇਵਾਰੀਆਂ ਕੁਦਰਤੀ ਗੱਲ ਹੈ ਭਾਜੀ ਤੇ ਹੋਰ ਪੈਣਗੀਆਂ, ਹੈ ਨਾ, ਤੇ ਉਹ ਨੇਚਰ ਵੱਲੋਂ ਜਵਾਬ ਹੀ ਨਹੀਂ ਸੀ ਉਹਨਾਂ ਦਾ। ਮੈਂ ਜਦੋਂ ਵੀ ਕੈਨੇਡਾ ਤੋਂ ਆਉਣਾ, ਮੈਂ ਮਹੀਨਾ ਰਵਾਂ, 2 ਮਹੀਨਾ ਰਵਾਂ, 10 ਦਿਨ ਰਵਾਂ, ਮੇਰੀ 90% ਉਹਨਾਂ ਨੇ ਸਿਟਿੰਗ ਹੁੰਦੀ ਸੀ, ਮੈਂ ਉਹਨਾਂ ਕੋਲ ਬੈਠਾ ਰਹਿੰਦਾ ਸੀਗਾ, ਦਿਨ ਰਾਤ ਮੈਂ ਉਹਨਾਂ ਕੋਲ ਬਹਿਣਾ। ਤੇ ਹੁਣ ਵੀ ਮੈਂ ਉੱਦਣ ਦਾ ਆ ਕੇ ਬਸ ਉਹ ਕਮਰੇ ਨੂੰ ਦੇਖ ਕੇ ਰੋਣ ਲੱਗ ਪੈਂਦਾ। ਤੇ ਯਾਦਾਂ ਤਾਂ ਇੰਨੀਆਂ ਨੇ ਕਿ ਬਸ 20 ਘੰਟੇ ਵੀ ਮੈਂ ਗੱਲਾਂ ਕਰੀ ਜਾਵਾਂ ਤੇ ਮੁੱਕਣ ਨਾ, ਕਿਉਂਕਿ ਮੈਂ ਤੇ ਉਹਨਾਂ ਨੇ ਜਿਵੇਂ ਮੈਂ ਦੱਸਿਆ ਕਿ ਮੈਂ ਪਲਿਆ ਹੀ ਉਹਨਾਂ ਦੀ ਗੋਦ ਵਿੱਚ ਹਾਂ, ਉਹਨਾਂ ਦੇ ਆਸ਼ੀਰਵਾਦ ਵਿੱਚ ਹਾਂ, ਕਿ ਇਹ ਮਾਲਕ ਸੱਚੇ ਪਾਤਸ਼ਾਹ ਉਹਨਾਂ ਨੂੰ ਜੰਨਤ ਨਸੀਬ ਕਰੇ। ਤੇ ਬਹੁਤ ਵੱਡਾ ਘਾਟਾ ਜਿਹੜਾ ਪਿਆ ਭਾਜੀ, ਲਫ਼ਜ਼ਾਂ 'ਚ ਨਹੀਂ ਬਿਆਨ ਹੋਣਾ, ਹੈ ਨਾ ਜੀ। ਤੇ thank you ਤੁਹਾਡਾ, ਤੁਸੀਂ Live Coverage ਕਰ ਰਹੇ ਸੀਗੇ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਛੋਟੀ ਆਵਾਜ਼ ਨੂੰ ਵੱਡਿਆਂ ਕਰਕੇ ਪੂਰੀ ਦੁਨੀਆ ਤੱਕ ਪਹੁੰਚਾਉਂਦੇ ਹੋ। ਸੋ ਪੰਜਾਬ ਲਾਈਵ ਮੀਡੀਆ ਦਾ ਬਹੁਤ ਬਹੁਤ ਸ਼ੁਕਰੀਆ। Thank you very much, thank you.
ਸੋ ਸ਼ੁਕਰੀਆ ਜੀ। ਔਰ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਮੈਂਬਰਾਂ ਦੀਆਂ ਜਿਹੜੀਆਂ ਗੱਲਾਂ ਕਰਦੇ ਕਰਦੇ ਵੀ ਅੱਖਾਂ ਨਮ ਹੋ ਰਹੀਆਂ ਨੇ। ਸੋ ਇਹ ਪਰਿਵਾਰ ਸਦਾ ਜਿਹੜਾ ਖੁਸ਼ੀਆਂ ਦੇ ਵਿੱਚ, ਖੁਸ਼ੀਆਂ ਦੇ ਨਾਲ ਰਵੇ ਤੇ ਬਸ ਇਹੀ ਦੁਆਵਾਂ।